ਅੱਜ ਜੀ ਮਾਨਯੋਗ ਐਸਐਸਪੀ ਸੌਮਿਆ ਮਿਸ਼ਰਾ ਜੀ ਆਈਪੀਐਸ ਦੀ ਹਦਾਇਤਾਂ ਅਨੁਸਾਰ ਅੱਜ ਫਿਰੋਜ਼ਪੁਰ ਜ਼ਿਲ੍ਹੇ ਵਿੱਚ ਪੰਚਾਇਤੀ ਚੋਣਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜੀ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੇ ਅ, ਵਾਸਤੇ ਅੱਜ ਸਾਰੇ ਸਬ ਡਿਵੀਜ਼ਨਸ ਦੇ ਵਿੱਚ ਸਾਰੇ ਐਸਐਚਓ ਸਮੇਤ ਜੀਓ ਸਾਹਿਬਾਨ ਲੀਡ ਕਰ ਰਹੇ ਤੇ ਇਸ ਕਰਕੇ ਅਸੀਂ ਫਲੈਗ ਮਾਰਚਸ ਕੱਢ ਰਹੇ ਹਾਂ। ਪਬਲਿਕ ਨੂੰ ਅਸੀਂ ਆਹੀ ਸੁਨੇਹਾ ਦੇਣਾ ਚਾਹੁੰਦੇ ਹਾਂ, ਕੋਈ ਵੀ ਮਾੜਾ ਅਨਸਰ ਜਾਂ ਕੋਈ ਵੀ ਇਹੋ ਜਿਹਾ ਵਿਅਕਤੀ ਜੋ ਕਾਨੂੰਨ ਨੂੰ ਆਪਦੇ ਹੱਥ ਵਿੱਚ ਲੈਂਦਾ ਹੈ ਤੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਹੈ, ਉਹਨਾਂ ਬਾਰੇ ਸਾਨੂੰ ਜਾਣਕਾਰੀ ਦੇਣ, ਸਾਡੇ ਕੰਟਰੋਲ ਰੂਮ ਤੇ ਫੋਨ ਕਰਨ, ਅਸੀਂ ਤੁਰੰਤ ਕਾਰਵਾਈ ਕਰਾਂਗੇ। ਤੇ ਜਿਹੜੀਆਂ ਪੰਚਾਇਤੀ ਚੋਣਾਂ ਨੇ, ਅਸੀਂ ਪੂਰੀ ਆਪਦੀ ਤਨਦੇਹੀ ਨਾਲ ਤੇ ਹਿੰਮਤ ਨਾਲ ਕੰਮ ਕਰ ਰਹੇ ਹਾਂ ਤੇ ਇਹਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਵਿਗੜਨ ਨਹੀਂ ਦੇਣਾ।
ਤੇ ਕੋਈ sir special input?
Special input ਨਹੀਂ, ਇਹ ਰੈਗੂਲਰ ਰੂਟੀਨ ਪਲਾਨ ਹੈ। ਉਸ ਕੋਈ ਕੋਡ ਲੱਗਿਆ, ਉਸ ਦੇ ਕਾਰਨ ਪਬਲਿਕ ਵਿੱਚ ਅਸੀਂ ਕੌਨਫੀਡੈਂਸ ਬਿਲਡਿੰਗ ਮੈਜਰ ਦਾ ਇਹ ਉਪਰਾਲਾ ਹੁੰਦਾ ਤੇ ਇਸ ਕਰਕੇ ਅਸੀਂ ਮਾੜੇ ਅਨਸਰਾਂ ਨੂੰ ਬਸ ਚੇਤਾਵਨੀ ਦੇਣ ਲਈ ਇਹ ਇਹ ਇੱਕ ਫਲੈਗ ਮਾਰਚ ਕੱਢਿਆ ਜਾ ਰਿਹਾ।
ਸਰ, ਕਿੰਨੀ ਫੋਰਸ ਨਾਲ ਕੱਢਿਆ ਜਾ ਰਿਹਾ ਜੀ?
ਅੱਜ ਸਬ ਡਿਵੀਜ਼ਨ ਸਿਟੀ ਮੌਕੇ ਤੇ ਹੁਣ ਸਬ ਡਿਵੀਜ਼ਨ ਸਿਟੀ ਦੇ ਸਾਰੇ ਐਸਐਚਓ ਸਮੇਤ ਉਹਨਾਂ ਦੀ ਫੋਰਸ ਹਾਜ਼ਰ ਹੈ ਤੇ ਬਾਕੀ ਡਿਵੀਜ਼ਨਾਂ ਵਿੱਚ ਵੀ ਹਲਕਾ ਜੀਓ ਸਾਹਿਬਾਨ ਆਪਦੇ ਐਸਐਚਓਜ਼ ਨਾਲ ਫਲੈਗ ਮਾਰਚ ਕੱਢ। ਅੱਜ ਜੀ ਮਾਨਯੋਗ ਐਸਐਸਪੀ ਸੌਮਿਆ ਮਿਸ਼ਰਾ ਜੀ ਆਈਪੀਐਸ ਦੀ ਹਦਾਇਤਾਂ ਅਨੁਸਾਰ ਅੱਜ ਫਿਰੋਜ਼ਪੁਰ ਜ਼ਿਲ੍ਹੇ ਵਿੱਚ ਪੰਚਾਇਤੀ ਚੋਣਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜੀ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੇ ਅ, ਵਾਸਤੇ ਅੱਜ ਸਾਰੇ ਸਬ ਡਿਵੀਜ਼ਨਸ ਦੇ ਵਿੱਚ ਸਾਰੇ ਐਸਐਚਓ ਸਮੇਤ ਜੀਓ ਸਾਹਿਬਾਨ ਲੀਡ ਕਰ ਰਹੇ ਤੇ ਇਸ ਕਰਕੇ ਅਸੀਂ ਫਲੈਗ ਮਾਰਚਸ ਕੱਢ ਰਹੇ ਹਾਂ। ਪਬਲਿਕ ਨੂੰ ਅਸੀਂ ਆਹੀ ਸੁਨੇਹਾ ਦੇਣਾ ਚਾਹੁੰਦੇ ਹਾਂ, ਕੋਈ ਵੀ ਮਾੜਾ ਅਨਸਰ ਜਾਂ ਕੋਈ ਵੀ ਇਹੋ ਜਿਹਾ ਵਿਅਕਤੀ ਜੋ ਕਾਨੂੰਨ ਨੂੰ ਆਪਦੇ ਹੱਥ ਵਿੱਚ ਲੈਂਦਾ ਹੈ ਤੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਹੈ, ਉਹਨਾਂ ਬਾਰੇ ਸਾਨੂੰ ਜਾਣਕਾਰੀ ਦੇਣ, ਸਾਡੇ ਕੰਟਰੋਲ ਰੂਮ ਤੇ ਫੋਨ ਕਰਨ, ਅਸੀਂ ਤੁਰੰਤ ਕਾਰਵਾਈ ਕਰਾਂਗੇ। ਤੇ ਜਿਹੜੀਆਂ ਪੰਚਾਇਤੀ ਚੋਣਾਂ ਨੇ, ਅਸੀਂ ਪੂਰੀ ਆਪਦੀ ਤਨਦੇਹੀ ਨਾਲ ਤੇ ਹਿੰਮਤ ਨਾਲ ਕੰਮ ਕਰ ਰਹੇ ਹਾਂ ਤੇ ਇਹਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਵਿਗੜਨ ਨਹੀਂ ਦੇਣਾ।
ਤੇ ਕੋਈ sir special input?
Special input ਨਹੀਂ, ਇਹ ਰੈਗੂਲਰ ਰੂਟੀਨ ਪਲਾਨ ਹੈ। ਉਸ ਕੋਈ ਕੋਡ ਲੱਗਿਆ, ਉਸ ਦੇ ਕਾਰਨ ਪਬਲਿਕ ਵਿੱਚ ਅਸੀਂ ਕੌਨਫੀਡੈਂਸ ਬਿਲਡਿੰਗ ਮੈਜਰ ਦਾ ਇਹ ਉਪਰਾਲਾ ਹੁੰਦਾ ਤੇ ਇਸ ਕਰਕੇ ਅਸੀਂ ਮਾੜੇ ਅਨਸਰਾਂ ਨੂੰ ਬਸ ਚੇਤਾਵਨੀ ਦੇਣ ਲਈ ਇਹ ਇਹ ਇੱਕ ਫਲੈਗ ਮਾਰਚ ਕੱਢਿਆ ਜਾ ਰਿਹਾ।
ਸਰ, ਕਿੰਨੀ ਫੋਰਸ ਨਾਲ ਕੱਢਿਆ ਜਾ ਰਿਹਾ ਜੀ?
ਅੱਜ ਸਬ ਡਿਵੀਜ਼ਨ ਸਿਟੀ ਮੌਕੇ ਤੇ ਹੁਣ ਸਬ ਡਿਵੀਜ਼ਨ ਸਿਟੀ ਦੇ ਸਾਰੇ ਐਸਐਚਓ ਸਮੇਤ ਉਹਨਾਂ ਦੀ ਫੋਰਸ ਹਾਜ਼ਰ ਹੈ ਤੇ ਬਾਕੀ ਡਿਵੀਜ਼ਨਾਂ ਵਿੱਚ ਵੀ ਹਲਕਾ ਜੀਓ ਸਾਹਿਬਾਨ ਆਪਦੇ ਐਸਐਚਓਜ਼ ਨਾਲ ਫਲੈਗ ਮਾਰਚ ਕੱਢ।